ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ। ਲੈ ਆਇਆ ਐਤਕੀ ਫੇਰ ਭਾਊ, ਨਗੀਨੇ ਵੀ ਕਹਿ ਸਕਦੇ ਆ, ਬਾਕੀ ਤੁਸੀਂ ਕਹਿਣਾ ਸਿਫਤ ਕਰਦੇ ਆ। ਨੀਲੀ ਰਾਵੀ ਦੀ ਟੇਢਾ ਕੱਟ ਸੱਜਣੋ, ਪਿਓਰ ਜਿਵੇਂ ਜਾਤ ਕਹਿ ਦਈਏ ਉਹ ਚੀਜ਼, ਤੇ ਬੂਰੀ ਵੀ ਨੀਲੀ ਰਾਵੀ ਦੀ ਟੌਪ ਦਾ ਨਗੀਨਾ। ਮੈਂ ਚੰਗਾ ਕੱਦ ਕਾਠ, ਚੰਗਾ ਪਿੱਠ ਪੁੜਾ, ਦੋਨੇ ਇੱਕ ਤੋਂ ਇੱਕ ਵੱਧ ਕੇ ਆ। ਤੇ ਇੱਕ ਸੱਜਣੋ ਆਹ ਕੱਟੀ ਵੀ ਨਾ ਕਰਮਾਂ ਵਾਲੀ ਬੜੀ ਦਿਲ ਲੱਗੀ ਆਪਣੇ। ਵੇਖਿਓ ਜਦੋਂ ਤੋਰ ਤਾਰ ਕੇ ਵਿਖਾਈ ਨਾ, ਥੋੜੀ ਜਿਹੀ ਡਰਦੀ ਐ ਇਹਨੂੰ, ਐ ਜੇ ਆ ਵੀ ਪਤਾ ਨਹੀਂ ਮੈਨੂੰ ਕੀ ਕਹਿਣ ਲੱਗੇ ਆ। ਤੇ ਚੰਗੀ ਕੱਟੀ ਆ। ਤੇ ਸੱਜਣੋ ਇੱਕ ਝੋਟੀ ਹੋਰ ਆ, ਉਹ ਵੀ ਤੁਹਾਨੂੰ ਮੈਂ ਚੈੱਕ ਕਰਾਉਣਾ, ਤੇ ਬਾਕੀ ਫਿਰ ਜਾਣਕਾਰੀ ਸਾਰੀ ਆਪਾਂ ਭਾਊ ਤੋਂ ਲੈ ਕੇ ਕੱਲਾ ਕੱਲਾ ਪਸ਼ੂ ਚਲਾ ਚਲੂ ਕੇ ਵਿਹਨੇ ਆ। ਤੇ ਰਿਕੁਐਸਟ ਬੇਨਤੀ ਰਹਿੰਦੀ ਆ ਵੀ ਕੋਈ ਵੀ ਪਸ਼ੂ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਆ ਕਿ ਸੱਜਣੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਉਹ ਵੀ ਆਲ ਤੇ ਸੈੱਟ ਕਰ ਲਿਓ। ਵੈੜ ਸੂਪ ਹੀ ਆ ਸੱਜਣੋ, ਐਨ ਓਕੇ ਰਿਪੋਰਟ, ਚੰਗਾ ਥਣ ਲੇਵਾ ਤੇ ਚੰਗੀ ਬਣੀ ਆ ਕਰਮਾਂ ਵਾਲੀ, ਤੇ ਕੱਦ ਕਾਠ ਬਹੁਤ ਚੰਗਾ। ਤੇ ਕਿਹੜਾ ਬੱਚਾ ਬੱਚਾ ਕੀ ਦੇਗੀ ਸਾਰੀ ਗੱਲਬਾਤ ਕਰਾਂਗੇ। ਮਗਰ ਵੀ ਵੱਛੀ ਆ ਗਈ ਆ ਭਾਊਆਂ ਦਾ। ਆਹ ਝੋਟੀ ਵੀ ਗੱਭਣ, ਥੋੜੀ ਜਿਹੀ ਕੱਚੀ ਲੱਗਦੀ ਮੈਨੂੰ ਤੇ, ਪਰ ਝੋਟੀ ਬੜੀ ਨਿੱਗਰ ਨੁੱਗਰ। ਤੇ ਆ ਵੇਖ ਵਿਖਾ ਗਈ ਤੁਹਾਨੂੰ ਮੂੰਹ ਸੱਜਣੋ, ਅੱਖ ਉੱਖ ਵੇਖਿਓ ਯਾਰ ਝੋ ਬੂਰੀ ਨੀਲੀ ਦੀ, ਜੇ ਕਿਤੇ ਕੱਟੀ ਕੁੱਟੀ ਦੇਗੀ ਨਾ ਕਰਮਾਂ ਵਾਲੀ ਤੇ ਕੀ ਕਹਿਣੇ ਹੋਣਗੇ। ਤੇ ਆ ਵੀ ਮੈਂਹ ਟੌਪ ਦੀ ਰਹੂਗੀ। ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਅੱਜ ਭਾਊ ਨੂੰ, ਕਮੈਂਟ ਕਮੈਂਟ ਕਰਕੇ ਦੱਸਿਓ, ਹੌਸਲਾ ਜਿਹਾ ਵੱਧ ਜਾਂਦਾ ਵੀ ਚੰਗੇ ਪਸ਼ੂ ਲੈਣ ਦਾ ਸਤਾਹ ਹੋਰ ਵੱਧ ਜਾਂਦਾ। ਲੈਣੀ ਤਾਂ ਸੱਜਣੋ ਇੱਕ ਭਰਾ ਨੇ ਹੁੰਦੀ ਆ। ਤੇ ਆਜੋ ਕਰੀਏ ਗੱਲਬਾਤ ਤੇ ਤੋਰ ਤਾਰ ਕੇ ਵੇਹਣੇ ਆ, ਬਾਹਲਾ ਸਮਾਂ ਨਹੀਂ ਲੈਂਦੇ ਤੁਹਾਡਾ, ਜੁੜੇ ਰਹੋ ਐਂਡ ਤੱਕ, ਧੰਨਵਾਦ ਹੋਊਗਾ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ, ਬੜੀ ਚੜ੍ਹਦੀ ਕਲਾ, ਐ ਬੜੀ ਮਿਹਰ ਹੈ।
ਚੜ੍ਹਦੀ ਕਲਾ ਨਾ? ਮੇਰਾ ਤੇ ਭਾਊ ਜੀ ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਹਾਂ, ਠੀਕ ਆ, ਇਹ ਆਪਣੇ ਮੋਬਾਈਲ ਨੰਬਰ ਹੋ ਗਏ।
ਹਾਂਜੀ ਹਾਂਜੀ।
ਤੇ ਭਾਊ ਜੀ ਦੂਜਾ ਆ ਫਿਰ ਮੈਂਹ ਦਾ ਕੀ ਹੁਣ ਹਿਸਾਬ ਕਿਤਾਬ ਜਿਹਾ ਯਾਰ?
ਇਹ ਤੀਜਾ ਸੂਆ ਮੈਂਹ ਸੂਣ ਵਾਲੀ, ਅੱਜ ਸੂਪੇਗੀ ਤਕਾਲਾ ਤੀਕ, ਤਿਆਰੀ 'ਚ ਆ।
ਤਿਆਰੀ ਜੀ ਆ, ਤੀਜਾ ਸੂਆ ਸੂਗੀ।
ਹਾਂ, ਤੇ ਮੈਂ ਮੈਂ ਅੱਜ ਨੂੰ ਆਂਦੇ ਇਹ ਇਹ ਏਰਗੇ ਖੇਮ ਕਰਨ ਦੀ ਆ, ਬਾਰਡਰ ਏਰੀਆ ਖਾਸ ਹਾਂ, ਬਾਰਡਰ ਤੋਂ ਹਾਂ, ਤੇ ਯਾਨੀ ਕਿ ਦੋ ਇੱਕ ਦੋ ਕਿਲੋਮੀਟਰ ਦੂਰ ਹੀ ਆ ਤਾਰਾਂ ਦੇ ਲਾਗੋਂ ਜਿੱਥੋਂ ਆਪਾਂ ਮੈਂ ਲਿਆਂਦੀ।
ਠੀਕ ਆ। ਏਰੀਏ ਕਿਹੜੇ ਦੀ? ਆਪਣੇ ਦੀ ਬਾਰਡਰ ਏਰੀਏ ਦੀ। ਤੀਜਾ ਸੂਆ। ਮੈਂ ਲਈ ਆ।
ਹਾਂ ਹਾਂ।
ਤੇ ਭਾਊ ਜੀ ਦੂਜੇ ਸੂਏ ਕੀ ਦੁੱਧ ਦੁੱਧ ਦੇਗੀ?
ਇਹਨੇ ਪਹਿਲੇ ਸੂਏ ਦਿੱਤਾ ਬਾਰਾਂ ਤੇਰਾਂ ਕਿਲੋ।
ਬਾਰਾਂ ਕਿਲੋ।
ਹਾਂ, ਦੂਜੇ ਸੂਏ ਨੇ ਸਤਾਰਾਂ ਕਿਲੋ ਮੈंने ਦੁੱਧ ਦਿੱਤਾ, ਵੇਖ ਨਾੜਾ ਮੈंने ਪਿੰਡੇ ਤੇ।
ਅੱਛਾ, ਇੰਨਾ ਦੁੱਧ ਦੇਗੀ ਇਹ
ਹਾਂ, ਐਰ ਕੀ ਮੈਂ ਵੀਹ ਕਿਲੋ ਵਾਲੀ ਆ ਇਹ, ਪਰ ਜੇ ਹੁੰਦਾ ਸਿਆਲ ਤੇ ਮੈਂ ਵੀਹ ਕਿਲੋ ਚਵਾਉਂਦੀ।
ਜੇ ਸਰਦੀ ਚ ਸੁੰਦੀ?
ਹਾਂ, ਹੁਣ ਮੈਂ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਊਗੀ ਸਤਾਰਾਂ।
ਭਾਊ ਲੇਵਾ ਲੂਵਾ ਬਹੁਤ ਚੰਗਾ ਮੈਂ ਥੱਲੇ,
ਬੜੀ ਮੈਂ ਚੰਗੀ, ਜਿੰਨੀ ਆਖੀਏ ਕਿਤੇ ਮੈਂ ਤਿੱਪਨ ਪੋਲੀ ਪੂ ਕਰ ਗਈ।
ਕਿਆ ਬਾਤ ਹੈ ਹਨਾ, ਲੇਵਾ ਭਾਂਡਾ ਬਹੁਤ ਚੰਗਾ ਮੈਂ ਥੱਲੇ।
ਬਹੁਤ ਜ਼ਿਆਦੀ ਚੰਗੀ ਮੈਂ।
ਵਾਕਈ ਭਾਊ ਮੈਂ ਤੇਰੀ ਦੁੱਧ ਵਾਲੀ ਆ, ਕੋਈ ਸ਼ੱਕ ਨਹੀਂ।
ਹਾਂ,
ਤੇ ਆ ਤਾਂ ਨੀਲੀ ਚ ਗਈ ਨਾ ਫਿਰ।
ਪਿਓਰ ਨੀਲੀ, ਪਿਓਰ ਨੀਲੀ, ਵੇਖ ਗੁਲਾਬੀ ਅੱਖ, ਕਿਸੇ ਗੱਲੋਂ ਕੁਸੀ ਨਹੀਂ ਗੀ ਝੋਟੀ।
ਹਾਂ, ਕਿਆ ਕਹਿਣੇ ਆ ਕਰਮਾਂ ਵਾਲੀ ਦੇ ਲੇਵੇ ਲੂਵੇ ਦੀਆਂ ਕਿਆ ਬਾਤਾਂ।
ਤੇ ਕੱਦ ਵੇਖ ਕਿੱਡਾ
ਤੇ ਭਾਊ ਜੀ ਜਿਵੇਂ ਥਣਾ ਥੁਣਾ ਲੋਕੇ ਆ ਨਾ ਜਮਾ,
ਐਨ ਆਪਾਂ ਤਿੱਪ ਕੇ ਲਈ ਓਕੇ, ਆਪਦੀ ਤਸੱਲੀ ਕਰਕੇ ਖੜੇ, ਮਾੜੀ ਆ ਤੇ ਇੱਥੇ ਰਹਿਣ ਦੇ।
ਅਗਲਾ ਆਪਦੀ ਤਿੱਪ ਕੇ ਲੈ ਜੇ, ਰਹਿਣ ਦੇਵੇ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਆ, ਆਪਾਂ ਵੀ ਲਾ ਕੇ ਰਕਮ ਲਈ ਆ।
ਆ ਪੈਸੇ ਲਾਉਣੇ ਆਪਾਂ ਵੀ ਲਾ ਕੇ ਲਈ ਆ। ਹਾਂ, ਉਹ ਗਰੰਟੀ ਆਪਣੀ।
ਤੇ ਭਾਊ ਜੀ ਭਾਰ ਭੂਰ ਵੱਲੋਂ ਗਰੰਟੀ। ਤੇ ਵਾਕਿਆ ਤੇਰੀ ਗੱਲ ਵਾਂਗੂ ਜੇ ਅੱਜ ਰਾਤ ਨੂੰ ਨਾ ਸੂਈ ਤੇ ਕੱਲ ਤੜਕੇ ਸੂਪੂਗੀ ਹਨਾ।
ਹਾਂ ਹਾਂ, ਸੂਪੇਗੀ। ਹਾਂ ਹਾਂ,
ਤੇ ਕੀ ਪਤਾ ਬਾਬਾ ਮਿਹਰ ਕਰੇ ਕਰਮ ਵਾਲੀ ਕੱਟੀ ਦੇ ਜੇ
ਜੇ ਕੱਢੇ ਨੂੰ ਕੱਟੀ ਤੇ ਜਿਹੜੇ ਜੇ ਨਾ ਜਿਹੜੇ ਬੰਦੇ ਤੋਂ ਲਈ ਉਹਦੇ ਕੋਲ ਸਾਰੀਆਂ ਨੀਲੀ ਰਾਵੀ।
ਹਨਾ। ਹਾਂ, ਕੀ ਉਹ ਗੁਰੂ ਰਾਮਦਾਸ ਬਾਬਾ, ਚਲੋ ਉਹ ਤਾਂ ਰੱਬ ਦੇ ਕੁਦਰਤ ਦੇ ਹੱਥ ਆ ਸੱਜਣੋ।
ਹਾਂ, ਉਹ ਵੀਹ ਅਠਾਰਾਂ ਵੀਹ ਕਿਲੋ। ਹਾਂ, ਤੇ ਚਲੋ ਕੱਟੀ ਕੱਟਾ ਹੁਣ ਇਹਦੇ ਕੁਦਰਤ ਤੇਰੇ ਵਾਸਤੇ।
ਤੇ ਹਾਂ ਭਾਊ ਜੀ ਥੋੜੀ ਜਿਹੀ ਡਰਦੀ ਹੈ ਤੇ ਮਾੜੀ ਤੋਰ ਕਰਾ ਚੈੱਕ ਇਹਦੀ ਕਰਮ ਵਾਲੀ ਦੀ।
ਹਾਂ,
ਪਿੱਛੇ ਹੋ ਪੁੱਤ ਓਏ, ਕੁਛ ਨਹੀਂ ਕਹਿੰਦੇ। ਵੇਖੋ ਸੱਜਣੋ ਲੇਵਾ
ਇਹ ਨਾ ਮਈ ਮਈ ਚਰ ਕੇ ਆਉਂਦੀਆਂ ਬਾਹਰ।
ਬਾਹਰ, ਆਏ ਹਾਏ ਹਾਏ ਹਾਏ, ਇਹ ਫਿਰ ਪਿਓਰ ਆ ਗਈ ਆ।
ਹਾਂ, Pure pure.
ਕਿਆ ਬਾਤ ਆ ਸੱਜਣੋ, ਲੇਵਾ ਭਾਂਡਾ ਚੈੱਕ ਕਰਿਓ ਮੱਝ ਦਾ ਯਾਰ, ਕੋਈ ਸ਼ੱਕ ਨਹੀਂਗਾ, ਕਰਮਾਂ ਵਾਲੀ ਚੰਗਾ ਦੁੱਧ ਪਾਊਗੀ, ਬੇਫਿਕਰ ਹੋ ਜਿਓ। ਬਾਊ ਚਮੜੀ ਵੇਖ ਇਹਦੀ,
ਮੈਂ ਇਹਨਾਂ ਨੇ ਨਾੜਾਂ ਵੇਖ ਕੱਲੀ ਕੱਲੀ ਪਿੰਡੇ ਤੇ ਆ ਸਾਰੀ ਰੀਝ ਨਾਲ ਲਿਆ ਕਰੇ।
ਰੀਜ਼ਨ ਵਾਲਾ ਸਾਰੀ, ਜਿਹਨੂੰ ਕਹਿ ਦਈਏ ਵੀ ਮੱਝ ਆ।
ਹਾਂ,
ਵਾਕਿਆ ਹੀ ਕੋਈ ਸ਼ੱਕ ਨਹੀਂ ਭਾਊ, ਟੌਪ ਦੀ ਮੈਂ ਆ ਸੱਜਣੋ, ਕੱਦ ਕਾਠ ਵੀ ਚੰਗਾ। ਤੇ ਬਾਕੀ ਹੁਣ ਕੇਰਾਂ ਤਾਂ ਪੁੜੇ ਸਿੱਟੀ ਬੈਠੀ ਆ, ਤੇ ਹੋ ਸਕਦਾ ਵੀ ਪਿੱਛੋਂ ਜੋ ਤੁਹਾਨੂੰ ਕੁਛ ਜੱਜਮੈਂਟ ਘੱਟ ਆਵੇ, ਤੇ ਬਾਕੀ ਨਾ ਲੇਵੇ ਭਾਂਡੇ ਲਈ ਬੇਫਿਕਰ ਹੋ ਜਿਓ, ਚੰਗੀ ਆ। ਥਣ ਤੁਸੀਂ ਟਿੱਪ ਲੈਣੇ ਆ ਤੇ ਲੇਵਾ ਭਾਂਡਾ ਮੈਂ ਤੁਹਾਨੂੰ ਵਿਖਾ ਦਿੰਨਾ ਜਿੰਨਾ ਕੁ ਹੋ ਸਕਿਆ ਨੇੜ ਤੋਂ।
ਬਹੁਤ ਚੰਗੀ।
ਤੇ ਬਾਕੀ ਨਾ ਜਦੋਂ ਆ ਕੇ ਵੇਖੋਗੇ ਤੇ ਮੈਂ ਤੁਹਾਡੇ ਜਿਵੇਂ ਕਹਿ ਦਈਏ ਪਸੰਦ ਆਊ। ਭਾਊ ਜੀ ਰੇਟ ਤੇ ਗੱਲ ਮੁੱਕ ਜਾਣੀ ਆ, ਸਿਫਤਾਂ ਸੁਫਤਾਂ ਕਰ ਲਈਆਂ।
ਰੇਟ ਇਹਦਾ ਕੁਲਦੀਪ ਸਿੰਘ, ਰੇਟ ਤੇ ਜੀ ਕਰਦਾ ਡੇਢ ਲੱਖ ਮੰਗੀਏ ਆ, ਪਰ ਇੱਕ ਪੰਦਰਾਂ ਦੀ ਮੈਂ ਦੇ ਦਾਂਗੇ।
ਓਕੇ। ਅੱਛਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ,
ਆਹੋ, ਉਹ ਚੋਂ ਉਹ ਚੋਂ ਤਿੰਨ ਹਜ਼ਾਰ ਛੋਟ ਕਰਨੀ, ਇੱਕ ਲੱਖ ਬਾਰਾਂ ਹਜ਼ਾਰ ਦੀ।
ਇੱਕ ਲੱਖ ਤੇ ਬਾਰਾਂ ਹਜ਼ਾਰ ਦੀ।
ਆਹ
ਤੇ ਫਿਰ ਲਹਿੰਦੇ ਪੰਜਾਬ ਵਾਲੇ ਪਾਸਿਓਂ ਆਈ ਆ ਤੇ ਪਿਆਰ ਮੁਹੱਬਤ ਕਰ ਦਈਏ ਹਨਾ, ਹੱਸ ਕੇ ਜੇ ਕਰੀ ਅੱਜ ਕਿਰਾਂ ਹਨਾ।
ਫੇਰ ਕਰ ਦਾਂਗੇ। ਹਾਂ, ਹੱਸ ਕੇ ਕਰ ਦਾਂਗੇ, ਪਰ ਜਿਹੜਾ ਮੈਂ ਲੈ ਗਿਆ ਕਿਤੇ ਗੁਣ ਗਾਊਗਾ।
ਅੱਛਾ
ਆਹ ਮੈਂ ਦੋਵਾਂ ਦਾ ਸਿਰਾ ਮੈਂ ਆ, ਬੂਰੀ ਵੀ ਦੇਵੀ
ਓਕੇ, ਕਿਆ ਕਹਿਣੇ ਆ, ਕੋਈ ਸ਼ੱਕ ਨਹੀਂ। ਇੱਕ ਬਾਰਾਂ ਚੋਂ ਪਿਆਰ ਮੁਹੱਬਤ ਹੋ ਜੂ।
ਫੇਰ ਕਰ ਦਾਂਗੇ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ।
ਹਾਂ,
ਤੇ ਅੱਗੇ ਆ ਗਈ ਹੁਣ ਬੂਰੀ, ਇਹ ਵੀ ਭਾਊ ਜੀ ਕੀ ਹਿਸਾਬ ਕਿਤਾਬ ਇਹਦਾ?
ਇਹ ਦੂਜਾ, ਤੀਜਾ ਸੂਆ ਹੀ ਹੋਊਗੀ, ਘਰ ਵਾਲੇ ਦੂਜਾ ਦੇ ਤੀਜਾ ਹੋਊ।
ਤੀਜਾ ਸੂਆ ਹੋਊਗੀ ਵਾਕਿਆ ਹੀ।
ਹਾਂ, ਇਹਦਾ ਰਿਕਾਰਡ ਆ ਮੈਂ ਦਾ ਸਾਰਾ ਕੁਝ ਇਹਦਾ ਹੈਗਾ ਏ, ਦੁੱਧ ਦਾ।
ਤੇ ਅੱਛਾ ਅੱਛਾ,
ਹਾਂ ਹਾਂ, ਇਹਦਾ ਮੈਂ ਦਾ ਦੁੱਧ ਨੇ ਵੀਹ ਕਿਲੋ ਮੈਂ ਨੇ ਦਿੱਤਾ ਪਿਛਲੇ ਸੂਬੇ।
ਇਹਦੇ ਮਾਲਕਾਂ ਦੇ।
ਮਾਲਕਾਂ ਦੇ ਕਿਤੇ ਤਿੱਪਣ ਕੁਲਦੀਪ ਸਿੰਘ ਥਣ ਮਾੜਾ ਮੋਟਾ ਲੱਗਦਾ ਨਾ, ਜਿਵੇਂ ਪੋਲੀ ਤੇ ਜਿਵੇਂ ਨਲਕਾ ਚੱਲਦਾ ਨਾ ਗਰਲ ਗਰਲ ਕਰਕੇ।
ਹਾਂ, ਪੋਲੀ ਰੂ ਵਰਗੀ ਕਿਆ। ਤੇ ਭਾਊ ਆ ਤਾਂ ਨੀਲੀ ਰਾਵੀ ਦੀ ਗਈ ਪਿਓਰ,
ਪਿਓਰ ਨੀਲੀ ਰਾਵੀ, ਪਿਓਰ ਨੀਲੀ ਰਾਵੀ।
ਚਾਰੇ ਪੈਰ ਧੋਤੇ ਗਏ।
ਹਾਂ ਹਾਂ, ਇੱਕੇ ਪਿੰਡ 'ਚ ਦੋਵੇਂ ਮਹੀਨੇ ਆ, ਇੱਕੇ ਪਿੰਡ 'ਚ।
ਅੱਛਾ, ਕਿਆ ਬਾਤ। ਤੇ ਭਾਊ ਜੀ ਦਿਨ ਲੈ ਜੂ ਹਜੇ?
ਦੇਣਾ ਚ ਲੈ ਜੂ ਹਫਤਾ।
ਲੈ ਜੂਗੀ, ਹਾਂ, ਹਫਤੇ ਦੇ ਵਿੱਚ ਵਿੱਚ ਸੂ।
ਪਿੱਛੇ ਦੀ ਥਣਾ ਦੀ ਆਪਣੀ, ਚਲ ਆਪਾਂ ਮਹਾਰਾਜ ਦੀ ਕਿਰਪਾ ਸਾਰੀਆਂ ਮੈਂ ਚੈੱਕ ਕੀਤੀਆਂ।
ਹਾਂ, ਪਰ ਅਗਲਾ ਯਾਰ ਚੈੱਕ ਕਰਕੇ ਲੈ ਜਾਵੇ, ਕਾਹਤੋਂ ਐਵੇਂ ਹਨਾ ਰੁਪਈਏ ਲਾਉਣੇ ਆ, ਆਪਾਂ ਪਾਟਿਆ ਨਹੀਂ ਲੈਣਾ ਜਦੋਂ, ਤੇ ਅਗਲਾ ਮਾੜੀ ਮੈਂ ਕਿਉਂ ਲਵੇ।
ਥਣ ਥੁਣ ਐ ਆਹ ਆਪਾਂ ਵੀ ਚੈੱਕ ਕਰਕੇ ਲਈਏ, ਜਿਹੜਾ ਆਵੇ ਚੈੱਕ ਕਰਕੇ ਜਾਵੇ ਨਾ। ਤੇ ਮੈਂ ਬਹੁਤ ਚੰਗੀ ਆ।
ਭਾਊ ਤੋਰ ਕਰਾ ਚੈੱਕ, ਇੱਕ ਹਫਤਾ ਲਊਗੀ ਸੱਜਣੋ। ਥਣਾ ਦੀ ਭਾਰ ਦੀ ਭਾਊ ਕਹਿੰਦਾ ਚੈੱਕ ਕਰਕੇ ਲੈ ਕੇ ਜਾਇਓ, ਭਾਰ ਲਿਓ ਬੇਫਿਕਰ ਹੋ ਜਿਓ।
ਆਹ
ਤੇ ਵਜਨ ਤੇ ਅੱਖ ਤੇ ਸਿੰਗ, ਹੁਣ ਕਿਹੜੀ ਕਿਹੜੀ ਚੀਜ਼ ਗਨਾਈਏ ਕਰਮਾਂ ਵਾਲੀ ਦੀ ਤੁਹਾਨੂੰ।
ਵਜਨ ਤਾਂ ਮਾਲੀਆਂ ਵਾਲਾ ਹੀ ਆ।
ਤੇ ਫੇਰ ਆ ਵੀ ਬੂਰੀ ਗਈ ਆ, ਬੜੇ ਟਾਈਮ ਬਾਅਦ ਆਈ ਆ ਬੂਰੀ ਭਾਊ ਹਨਾ।
ਮੈਂ ਆਪਾਂ ਲੱਭਦੇ ਚੰਗੀ ਆ, ਮਾੜੀ ਲੈਣੀ ਨਹੀਂ।
ਹਾਂ, ਨਹੀਂ ਬੂਰੀਆਂ ਨਿਕਲਦੀਆਂ ਵੀ ਘੱਟ ਆ, ਫੈਨ ਬਹੁਤ ਆ ਇਹਦੀ ਦੁਨੀਆ।
ਇਹਦੀ ਫਿਰ ਇੱਕ ਹੋਰ ਸਿਫਤ ਜੋ ਸੱਤ ਫੈਂਟ ਜੋ ਇਹਦੀ ਆ
ਅੱਛਾ, ਕਿਆ ਬਾਤ ਆ ਸੱਜਣੋ। ਤੇ ਭਾਊ ਲੇਵਾ ਤਾਂ ਮੈਂ ਚੰਗਾ ਤਿਆਰ ਕਰੂਗੀ ਹਜੇ ਹਨਾ।
ਬੜਾ ਬੜਾ ਜ਼ਿਆਦਾ ਬੜਾ,
ਨਹੀਂ ਠੀਕ ਆ, ਖੁੱਲੇ ਡੁੱਲੇ ਲੇਵੇ ਦੀ, ਗਾਵਾਂ ਵਰਗਾ ਲੇਵਾ।
ਕੋਈ ਮੈਂ ਤੇ ਲਾਮਾ ਹੀ ਨਹੀਂ ਦੇ।
ਠੀਕ ਆ, ਵੇਖਿਓ ਸੱਜਣੋ, ਬਹੁਤ ਸੋਹਣੀ ਯਾਰ, ਸੋਹਣਾ ਰੰਗ ਰੂਪ ਆ ਮੱਝ ਦਾ। ਤੇ ਭਾਊ ਜੀ ਹੁਣ ਕੋਈ ਹੋਰ ਜੇ ਗੱਲਬਾਤ ਪੁੱਛਣ ਵਾਲੀ ਰਹਿ ਗਈ ਉਹ ਪ੍ਰਮਾਤਮਾ ਜਾਣੇ।
ਬਾਹਰ ਨਿੰਬੂ ਵਰਗਾ ਪਿੰਡਾ ਦਾ।
ਹਾਂ, ਤੇ ਰੇਟ ਇਹਦਾ ਕੀ ਕਰੀਏ?
ਇਹਦਾ ਇੱਕ ਬਾਈ।
ਇੱਕ ਲੱਖ ਤੇ ਬਾਈ ਹਜ਼ਾਰ ਰੁਪਈਆ ਰੇਟ।
ਆ ਉਹ ਤੂੰ ਦੱਸ ਦੇ ਜਿੰਨਾ ਕਰਨਾ।
ਤੇ ਉਹਦੇ ਚੋਂ ਨਹੀਂ ਐ ਨਾ ਕਰ ਯਾਰ, ਆਪ ਹੀ ਮਾਰਦੇ ਸੱਟਾਂ ਹੀ ਆ ਦੋ ਕੁ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਮੈਂ ਆਪਾਂ ਹਾਂ ਨਾ ਦੇਣੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਹਾਂ, ਵਿੱਚੋਂ ਛੋਟ ਕਰਨੀ, ਇਹ ਮੁੱਲ ਕਿਤੇ ਨਹੀਂ ਹੈਗਾ ਜਿਹੜਾ ਜਿਹੜਾ ਆਪਾਂ ਕਰਨ ਡਏ ਆ।
ਨਹੀਂ, ਮੈਂ ਨਹੀਂ ਆਂਦਾ ਤੈਨੂੰ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਹੈ।
ਹੈਂ, ਕੋਈ ਕਿਤੇ ਨਹੀਂ ਇਹ ਰੇਟ ਹੈਗਾ।
ਇੱਕ ਪੰਦਰਾਂ ਦੀ
ਇੱਕ ਪੰਦਰਾਂ ਦੀ ਮੈਂ ਹਾਂ ਨਾ ਹੀ ਦੇ ਦੇਣੀ।
ਹਾਂ ਨਾ।
ਹਾਂ, ਉਹ ਜਿਹੜਾ ਉਹ ਉਹਨੂੰ ਫੇਰ ਛੋਟ ਕਰਾਂਗੇ।
ਤੇ ਕੋਈ ਜੇ ਬਾਹਲਾ ਖੁਸ਼ ਜਿਹਾ ਕਰਕੇ, ਜੇ ਤੈਨੂੰ ਕਿਸੇ ਨੇ ਖੁਸ਼ ਦਿਲ ਬੰਦੇ ਨੇ ਤੇਰੇ ਵਾਂਗੂ ਫੋਨ ਲਾਇਆ ਤੇ ਜੇ ਅਗਲਾ ਐਨ ਕਰ ਗਿਆ ਵੀ ਭਾਊ ਐ ਨਾ ਕਰ ਯਾਰ, ਮੈਂ ਵੀ ਬੂਰੀ ਰੱਖਣੀ ਆ ਘਰੇ, ਤੇ ਘਰ ਦੀ ਮਾਨ ਤਾਨ ਜਾ ਯਾਰ, ਕੋਈ ਗੱਲ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਹੋਰ ਦੇਊਗਾ
ਮੈਂ ਨਾ ਫੇਰ ਚੱਲ ਕੋਈ ਨਹੀਂ ਦੇ ਦਾਂਗੇ ਕਰ ਯਾਰ, ਤੂੰ ਗੱਲ ਹੀ ਕੋਈ ਨਹੀਂ ਦੇ। ਹਾਂ, ਕਿਤੇ ਝਾਗ ਹੀ ਨਹੀਂ ਇੰਨਾ ਕੰਮ ਚੱਲੂ ਜਿੰਨਾ ਮਹਾਰਾਜ ਚਲਾਉਣ ਡਿਆ।
ਹਨਾ, ਕਰਨਾ ਤਾਂ ਉਹਨੇ ਹੀ ਆ।
ਹਾਂ, ਉਹਨੇ ਉਹਨੇ ਉਹਨੇ
ਤੇ ਜੇ ਆਪਾਂ ਨੂੰ ਦੇਤੀ ਆਪਾਂ ਗਾਂਹ ਦੇਵਾਂਗੇ ਕਿਸੇ ਨੂੰ, ਉਹਦੀ ਰੂਹ ਖੁਸ਼ ਹੋਊ, ਸੀਸਾਂ ਦੇਊ।
ਹਾਂ ਹਾਂ, ਕਿਤੇ ਗੁਣ ਗਾਊ। ਪਰ ਮੈਂ ਮੈਂ ਆਸੀਸਾਂ ਦੇ ਮੈਂ ਮੈਂ ਆ।
ਵਾਕਿਆ ਯਾਰ ਬੂਰੀ ਰੱਖਣ ਦੇ ਸ਼ੌਕੀਨ ਭਰਾਵਾਂ ਲਈ ਸੱਜਣੋ।
ਇੱਕ ਇੱਕ ਬੂਰੀ ਹੁੰਦੀ ਆ ਦੋ ਕਿਲੋ ਵਾਲੀ, ਇੱਕ ਬੂਰੀ ਹੁੰਦੀ ਬਾਰਾਂ ਕਿਲੋ ਵਾਲੀ, ਇਹ ਬੂਰੀ ਵੀਹ ਸਰੀ
ਹਾਂ, ਵਾਕਿਆ ਹੀ ਵੀਹ ਕਿਲੋ ਵਾਲੀ ਵੇ ਸਿਰੀ ਯਾਰ, ਭਾਅ ਵੀ ਅੱਜ ਭਾਊ ਡੇਢ ਲੱਖ ਮੰਗਦਾ ਅਗਲਾ ਹਨਾ।
ਭਾਅ ਵੀ ਜਾਇਜ਼ ਹੀ ਜੇ ਆਪਾਂ ਨੂੰ ਮਰਜ਼ੀ। ਹਾਂ, ਡੇਢ ਡੇਢ ਮੰਗਦੇ ਆ ਤੇ ਸਾਡੇ ਇੱਥੇ ਲਾਗੇ ਇੱਕ ਮੈਂ ਉਹਦਾ ਡੇਢ ਬੰਦੇ ਮੰਗਣ ਦੇ।
ਵਾਕਿਆ ਹੀ ਕੋਈ ਸ਼ੱਕ ਨਹੀਂ ਭਾਊ, ਬਾਕੀ ਸੁਭਾਅ ਵੀ ਚੰਗਾ ਨਹੀਂ।
ਬਹੁਤ ਚੰਗੀ ਜਮਾਈ
ਵਾਕਿਆ ਹੀ ਭਾਊ ਕੋਈ ਸ਼ੱਕ ਨਹੀਂ। ਅੱਜ ਐਂ ਜੇ ਆ ਵੀ ਕੈਮਰਾ ਇਤਨਾ ਤੇ ਰੱਖੀਏ ਤੇ ਪਰ ਟੈਂਪਰੇਚਰ ਵਧੇ ਤੋਂ ਸੱਜਣੋ ਫੋਨ ਜੇ ਵੀ ਬੰਦ ਹੋਣ ਲੱਗ ਗਏ ਆ। ਤੇ ਭਾਊ ਜੀ ਆਹ ਝੋਟੀ ਲਿਆ ਹਾਂ ਕੱਢ ਕੇ, ਕੀ ਹਿਸਾਬ ਕਿਤਾਬ?
ਇਹ। ਪਲੂਨ ਪਲੂਨ ਕੱਟੀ ਪਹਿਲਾਂ।
ਪਲੂਣ ਹੀ ਸੁੰਦੀ ਆ।
ਹਾਂ ਹਾਂ, ਪਹਿਲਾਂ ਚਾਰ ਦੰਦ ਦੇ,
ਲੇਵਾ ਬੜਾ ਚੰਗਾ ਕਰਮ ਵਾਲੀ ਨੇ ਤਿਆਰ ਕੀਤਾ।
ਚਾਰ ਦੰਦ ਦੇ ਵੇਖ ਲੇਵਾ।
ਕਿਆ ਬਾਤ ਆ, ਲਾਲੀ ਵਾਲਾ ਲੇਵਾ ਭਾਊ ਹਨਾ।
ਹਾਂ, ਝੋਟੀ ਐਨ ਓਕੇ ਆ।
ਠੀਕ ਆ। ਤੇ ਜਦੋਂ ਟਿੱਪੀ ਟੁੱਪੀ ਪਹਿਲਣ ਕੱਟੀ ਓਕੇ ਆ ਨਾ,
ਮੈਂ ਨਾ ਮੂੰਹ ਟੱਟ ਜਾਂਦੀ ਐ ਏਡੀ ਟਰੱਕ ਲੈਂਦੇ ਤਾਂ ਬੱਚਾ ਭੱਜ ਕੇ ਇਹਨੇ ਲੈਣਾ ਹੀ ਲੈਣਾ ਆ ਵੀ।
ਡਰਾਕਲ ਵਾਲੀ ਆ ਇਹ, ਇਹਨੇ ਬੱਚਾ ਲਈ ਲੈਣਾ ਹਨਾ। ਓਕੇ। ਤੇ ਦਿਨ ਭਾਊ ਕਿੰਨੇ ਲੈ ਜੂ?
ਇਹ ਦਿਨ ਲੈ ਜੂਗੀ ਅਜੇ ਕੋਈ ਛੇ ਸੱਤ ਵੀ ਐ ਕੀ।
ਲੈ ਜੂ ਹਨਾ, ਹਫਤੇ ਦੇ ਵਿੱਚ ਵਿੱਚ ਸੂਪੂ।
ਹਾਂ, ਆਪਾਂ ਬਾਈ ਝੋਟੀਆਂ ਵੇਚੀਆਂ ਪਹਿਲਾਂ ਇਸ ਮਹੀਨੇ 'ਚ, ਬਾਈਆਂ ਨੇ ਆਪਣੇ ਘਰ ਸੂਈਆਂ, ਬਾਈਆਂ ਨੇ ਬੱਚੇ ਲਏ।
ਹਾਂ, ਸ਼ੁਕਰ ਆ ਪ੍ਰਮਾਤਮਾ ਦਾ, ਧੰਨਵਾਦ ਧੰਨਵਾਦ ਗੁਰੂ ਰਾਮਦਾਸ ਦਾ।
ਹਾਂ,
ਤੇ ਡਰਦੀ ਆ
ਆ ਡਰਦੀ ਯਾਰ, ਘਰੋਂ ਨਹੀਂ ਨਾ ਕੱਢੀਆਂ ਮਹੀਂ, ਆਪਾਂ ਸਾਰੀਆਂ ਘਰਾਂ 'ਚ ਲਈਆਂ
ਹਾਂ ਭਾਊ ਲੇਵਾ ਯਾਰ, ਕੱਟੀ ਤੇਰੀ ਚੰਗੀ ਆ ਯਾਰ, ਕੋਈ ਸ਼ੱਕ ਨਹੀਂ।
ਆ।
ਤੇ ਖਾਨਦਾਨ ਵੀ ਚੰਗੇ ਦੀ ਆ ਕਿਸੇ ਦੀ।
ਇਹ ਇਹ ਨਹੀਂ ਕੋਈ ਆ ਸਕਦਾ ਵੀ ਫਲਾਣੇ ਵਪਾਰੀ ਤੋਂ ਫੜੀ ਆ, ਫਲਾਣੇ ਤੋਂ, ਸਾਰੀਆਂ ਮੈਂ ਘਰਾਂ 'ਚ ਲਈਆਂ।
ਨਹੀਂ ਨਹੀਂ ਕੋਈ ਗੱਲ, ਵਪਾਰੀ ਵੀ ਆਪਣੇ ਭਰਾ ਹੀ ਆ।
ਨਹੀਂ ਨਹੀਂ, ਹੁੰਦਾ ਹੀ ਇੱਕ ਮੌਕਾ।
ਹਾਂ, ਕਈ ਵਾਰੀ ਕੀ ਪਤਾ ਕਿਸੇ ਨੂੰ ਕਿੱਥੋਂ ਪਸ਼ੂ ਵੱਜ ਜਾਣਾ ਹੁੰਦਾ। ਬਾਕੀ ਸੱਜਣੋ ਲੇਵੇ ਭਾਂਡੇ ਦੀ ਬਹੁਤ ਚੰਗੀ ਝੋਟੀ ਆ। ਤੇ ਭਾਊ ਜੀ ਥਣਾ ਥੁਣਾ ਲੋਕ ਕੇ ਤੇ ਭਾਰ ਪੂਰਾ ਲੋਕ ਕੇ ਆ ਨਾ,
ਇਹ ਮੈਂ ਨਾ ਸਾਰ ਕੋਹਾ ਪਾਇਨ ਆਪਦੀ ਤਸੱਲੀਆਂ, ਭਾਰ ਦੀ ਆਪਣੀ ਗਰੰਟੀ ਹੋਊ।
ਬਾਹਲੀ ਕੱਟੀ ਸਾਊ ਆ, ਚੰਗੀ ਬਹੁਤ ਆ, ਥੱਲੇ ਦੀ ਬਹੁਤ ਖਬਰਦਾਰ ਆ।
ਹਾਂ, ਕਿਉਂ ਕਿਉਂ ਮਹੀਂ ਦੀ ਪੰਜਵੀਂ ਗਾਂ ਦੀ ਆਪਣੀ ਗਰੰਟੀ ਹੋਊਗੀ ਪਿੱਛਾ ਮਾਰਨ।
ਠੀਕ ਆ। ਤੇ ਭਾਊ ਜੀ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਫਿਰ ਇਹਦਾ ਵੀ ਉੱਡਦੀਆਂ ਵਾਲਾ ਹੀ ਕਰ ਦਈਏ ਆ, ਪਚਾਸੀ ਹਜ਼ਾਰ ਮੰਗ ਲਈਏ
ਅੱਛਾ ਨਹੀਂ ਠੀਕ ਆ ਫਿਰ, ਠੀਕ ਆ ਫਿਰ।
ਹੈਂ, ਇਹ ਵੀ ਬਿਆਸੀ ਦੀ ਦੇ ਦਈਏ।
ਅੱਛਾ ਜੇ ਭਾਅ ਨਾ ਲਈਏ ਤਾਂ ਹੋਰ ਕਰ ਦਈਏ ਛੋਟ ਛੱਪਾ ਜਾਂ ਕਿ ਨਹੀਂ?
ਆ ਅੱਸੀ ਦੀ ਹੋ ਗਈ ਯਾਰ, ਵੇਖੀ ਜਾਊਗੀ, ਅੱਸੀ ਦੀ ਦੇ ਦਈਏ।
ਅੱਸੀ ਦੀ। ਕਿਆ ਬਾਤ। ਲਓ ਵੀ ਸੱਜਣੋ, ਹੁਣ ਮੈਂ ਤੁਹਾਨੂੰ ਨਾ ਜਮਾਂ ਨੇੜੇ ਕਰਕੇ ਤਾਂ ਵਿਖਾਇਆ ਵੀ ਅੱਸੀ ਹਜ਼ਾਰ ਚ ਮਿਲਣੀ ਆ, ਕੋਈ ਕਹਿਣ ਵਾਲੀ ਗੱਲ ਨਹੀਂ।
ਕੱਟੀ ਲੱਖ ਦੀ ਯਾਰ,
ਕੱਟੀ ਦਾ ਓੜਾ ਬੰਨਾ ਹੀ ਨਹੀਂ ਕੋਈ ਕਰਮ ਵਾਲੀ ਦਾ। ਤੇ ਬਾਕੀ ਭਾਊ ਗਰਮੀ ਚ ਸੂੰਦੀ ਆ ਯਾਰ, ਨਜ਼ਾਰੇ ਦੇਊਗੀ।
ਦਸ ਕਿਲੋ ਦੁੱਧ ਟੁੱਟਦੀ ਨਹੀਂ, ਟੁੱਟਦੀ ਨਹੀਂ ਦਸ ਤੋਂ।
ਦਸ ਕਿਲੋ ਦੁੱਧ ਤੋਂ ਜਾਂਦੀ ਨਹੀਂ। ਹਾਂ, ਬਾਕੀ ਸਮੀ ਵੀ ਆ, ਵਾਕਈ ਭਾਅ ਜਾਇਜ਼ ਆ ਇਹਦਾ, ਅੱਸੀ ਹਜ਼ਾਰ ਰੁਪਈਆ ਕੋਈ ਜ਼ਿਆਦਾ ਨਹੀਂ ਕਰਮ ਵਾਲੀ ਦਾ।
ਸੰਭੀ ਵੀ ਹੈ ਸਾਰੀ ਚੰਗੀ। ਹਾਂ ਨਾ
ਤੇ ਇੱਕ ਇਹ ਆ ਗਈ, ਇਹ ਦਿਨ ਵੱਧ ਲਊ,
ਆ ਇਹ ਦਿਨ ਦਸ ਹਜ਼ਾਰ ਪੰਦਰਾਂ ਲੈ ਜੂਗਾ ਜੀ।
ਲੈ ਜੂਗੀ ਦਸ ਦਿਨ ਬਾਰਾਂ ਹਨਾ।
ਤੇ ਨਹੀਂ, ਇਹ ਹੋ ਸਕਦਾ ਬੰਦੀ ਵੀ ਆਉਂਦੀ, ਮੈਂ ਥੋੜੀ ਵੀ ਹੋਵੇ।
ਹਾਂ, ਲੇਵੇ ਚ ਆਈ ਵੀ ਆ, ਗੰਢ ਜੀ ਵੇ ਗੁੰਦੀ ਪਈ ਆ।
ਆ ਇਹ ਆ ਗੁੰਦੀ ਪਈ, ਦੂਜਾ ਸੁਭਾਅ, ਦੂਜਾ ਸੁਭਾਅ ਆ।
ਦੂਜਾ ਸੂਆ
ਕੁਲਦੀਪ ਸਿੰਘ, ਆਪਾਂ ਆਪਦੇ ਬੰਦਿਆਂ ਤੋਂ ਲਈ ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਦਿੱਤਾ।
ਇਹ ਕੱਟੀ ਨੇ।
ਆਹ ਵੇਲਾ ਕੀ ਛਾਏ
ਕਿਆ ਬਾਤ ਆ। ਨਹੀਂ ਲੇਵਾ ਭਾਂਡਾ ਖੁੱਲਾ ਡੁੱਲਾ ਇਹਦੇ ਕੋਲੇ।
ਆਹ
ਤੇ ਭਾਊ ਦਿਨ ਤਾਂ ਪੰਦਰਾਂ ਲੈ ਜੂ, ਤੇ ਸੂਆ ਦੂਜਾ ਆ ਗਿਆ, ਤੇ ਦੁੱਧ ਇਹਨੇ ਦੇਤਾ ਮੰਨ ਲਓ ਪਹਿਲਾਂ ਨੇ ਚੰਗਾ, ਤੇ ਐਤਕੀ ਹੁਣ ਇਹ ਆਪਾਂ ਆਸ ਲਾ ਸਕਦੇ ਕੋਈ ਦੁੱਧ ਦੀ ਗਰਮੀ ਗੁਰਮੀ ਆ ਦੇਊਗੀ।
ਦਿਨ ਪੰਦਰਾਂ ਲੈ ਜੂ, ਸੂਆ ਦੂਜਾ। ਆ ਚੌਦਾਂ ਪੰਦਰਾਂ ਦਾ ਕੀ ਦੇਊਗੀ, ਇਹਨੂੰ ਕੀ ਪਰਵਾਹ ਕੋਈ ਕੁੜੀ ਸਾਹ ਵਰਗੀ।
ਚੱਲ ਤੋਰ ਕਰਾ ਚੱਕ। ਲਓ ਵੀ ਸੱਜਣੋ, ਭਾਊ ਕਹਿੰਦਾ ਸਾਹਣ ਵਰਗੀ ਆ ਤੇ ਹੈ ਵੀ ਆੜਤੀਆਂ ਦੇ ਸਰਾਣੇ ਵਾਂਗੂ ਨਾ ਗੁੰਦੀ ਪਈ ਆ ਚਾਰੇ ਪਾਸਿਓਂ, ਤੇ ਥੋੜੀ ਜਿਹੀ ਡਰਦੀ ਵਾਲੀ ਮੇਰੇ ਤੋਂ, ਪਤਾ ਨਹੀਂ ਇਹਨੂੰ ਕੀ ਦੱਸ ਗਿਆ ਕਰਮ ਵਾਲੀ।
ਹਾਂ, ਘਰੋਂ ਨਹੀਂ ਨਾ ਨਹੀਂ ਕੱਢੀਆਂ।
ਵਾਕਈ ਚੰਗੀ ਆ ਉਹ ਸੱਜਣੋ, ਵੇਖਿਓ ਕਿਆ ਬਾਤ ਆ। ਵਾਕਈ ਭਾਊ ਦੇ ਦੂਗੀ ਦੁੱਧ, ਗਰਮੀ ਗੁਰਮੀ ਚ ਵੀ ਬਾਰਾਂ ਤੇਰਾਂ ਕਿਲੋ ਖੁੱਲਾ ਦੇਊਗੀ।
ਆ
ਨਾਰਮਲ ਸੇਵਾ ਤੇ। ਆ ਜਾ ਪੁੱਤ ਆ ਜਾ, ਕੁਛ ਨਹੀਂ ਕਹਿੰਦੇ ਤੈਨੂੰ। ਇਹ ਡਰਦੀ ਆ ਹਨਾ ਮੇਰੇ ਤੋਂ।
ਆ ਘਰੋਂ ਨਹੀਂ ਨਾ ਕੱਟਕਾ।
ਹਾਂ ਨਾ ਪੁੱਤ ਨਾ, ਤੈਨੂੰ ਮੈਂ ਕੁਛ ਨਹੀਂ ਕਹਿੰਦਾ, ਜਮਾਂ ਹੀ ਨਹੀਂ ਕਹਿੰਦੇ।
ਸੀਲ ਬੜੀ ਉਹ ਤਰ੍ਹਾਂ ਇਸ ਤਰ੍ਹਾਂ ਹੀ ਨਾ
ਠੀਕ। ਤੇ ਭਾਊ ਥਣਾ ਥਣਾ ਲੋ ਟਿੱਪੀ ਓਕੇ ਆ ਨਾ?
ਐਨ ਮੈਂ ਨਾ ਆਪਾਂ ਆਪਦੀ ਤਸੱਲੀ ਕਰ ਕਰ ਲੈਨੇ।
ਆਇਆ ਚਾਰਾਂ ਚੋਂ ਇੱਕੋ ਜਿਹਾ ਸ਼ਹਿਤ,
ਇੱਕੋ ਜਿਹਾ ਚੌ ਮਹੀਂ ਦੇ ਇੱਕੋ ਜਿਹਾ ਨਾ ਹੋਵੇ ਨਾ ਖੜੇ ਕੋਈ ਸ਼ਾਇਦ।
ਇੱਕੋ ਜਿਹਾ ਸ਼ਹਿਤ। ਹਾਂ ਠੀਕ ਆ।
ਹਾਂ,
ਤੇ ਇਹਦਾ ਭਾਊ ਜੀ ਰੇਟ ਕੀ ਰਹੂਗਾ?
ਇਹਦਾ ਰੇਟ ਇੱਕ ਪੰਜ।
ਇੱਕ ਲੱਖ ਤੇ ਪੰਜ ਹਜ਼ਾਰ।
ਹਾਂ,
ਉਹਦੇ ਚੋਂ ਪਿਆਰ ਮੁਹੱਬਤ ਕਿੰਨਾ ਕੁ ਕਰੀਏ?
ਨਹੀਂ, ਦੋ ਹਜ਼ਾਰ ਲੱਖ ਚੋਂ ਛੱਡ ਦਗੇ, ਸਤਾਨਵੇਂ ਅਠਾਨਵੇਂ ਹਜ਼ਾਰ ਦੇ।
ਅਠਾਨਵੇਂ ਹਜ਼ਾਰ।
ਹਾਂ, ਚੱਲ ਸਤਾਨਵੇਂ ਦੀ ਦੇ ਦਈਏ।
ਤੇਰੇ ਸਤਾਨਵੇਂ ਮੂੰਹ ਚੋਂ ਨਿਕਲਿਆ, ਦੇ ਦੇ ਫਿਰ ਸਤਾਨਵੇਂ ਦੀ, ਨੱਬੇ ਤੇ ਸੱਤ।
ਆ ਨੱਬੇ ਦੇ ਸੱਤ, ਝੋਟੀ ਸਵਾ ਲੱਖ ਦੀ।
ਕਿਆ ਬਾਤ, ਅੱਜ ਭਾਊ ਵੀ ਟਾਈਮ ਨਾਲ ਮੇਰੇ ਹਿਸਾਬ ਨਾਲ ਸਰੀਰ ਸਰੂਰ ਬਣਾ ਕੇ ਆਇਆ, ਪਾਈ ਆਉਂਦਾ ਨਾ ਪਟਾਕੇ ਹਨਾ ਭਾਊ?
ਆ ਅੱਜ ਮੈਂ ਨਾ
ਬਾਕੀ ਕੱਲ ਰਿਸ਼ਤੇ ਰਿਸ਼ਤੇਦਾਰੀਆਂ ਵੀ ਘੁੰਮਿਆ, ਥੋੜਾ ਜਿਹਾ ਅਸਰ ਉਹ ਵੀ ਹੋ ਜਾਂਦਾ ਹਨਾ। ਨਹੀਂ ਵਾਕਿਆ ਹੀ ਸਿਆਣੀ ਗੱਲ।
ਉਹ ਤਾਂ ਹੈਗਾ ਹੀ ਆ। ਨਹੀਂ, ਮਾਲ ਮਾਲ ਨਾ ਹੁਣ ਕੁਲਦੀਪ ਸਿੰਘ ਦੋ ਹਜ਼ਾਰ ਹੀ ਨਫਾ ਲੈਣਾ, ਇੱਕ ਮਾਲ ਵੇਚਣਾ ਰੀਨ ਪਤਾ ਲੱਗੇ ਵੀ ਅਗਲੇ।
ਅੱਛਾ ਵੀ ਪਤਾ ਲੱਗੇ ਵੀ ਭਾਊ ਗੱਜੀ ਜਾਂਦਾ।
ਆ
ਵਾਕਿਆ ਹੀ ਮੈਂ ਵਾਰੀ ਵਾਰੀ ਵਿਖਾਉਣਾ ਉਹ ਮਈਆਂ ਤੇਰੀਆਂ।
ਆ ਮੈਂ ਚੰਗੀ।
ਤੇ ਭਾਊ ਜੀ ਫਿਰ ਗਾਂ
ਇਹ ਪਹਿਲਾਂ ਵੱਛੀ ਪਲੂਨ ਹੈ, ਰਾਤ ਤੜਕੇ ਦੀ ਸੂਈ।
ਪਲੂਣ ਵੈੜ ਸੂਪੀ ਪਹਿਲਾ ਸੂਆ ਹੀ, ਬੜੀ ਵੱਡੀ ਬੁੱਢੀ ਆ।
ਹਾਂ ਹਾਂ, ਇਹ ਤਾਂ ਆਪਾਂ ਮੈਂ ਨਾ ਵੈੜ ਦਿਨ ਵੱਛੀ ਵਿੱਛੀ ਵੀ ਚੁੰਗਦੀ ਰਹੀ ਤੇ ਪਹਿਲਾਂ ਵੱਛੀ ਨਹੀਂ ਚੁੰਗਦੀ, ਮੁੜ ਕੇ ਥੱਲੇ ਪਾ ਕੇ ਬਾਬਾ ਸੇ ਚੰਗਾ ਛੱਡੀ ਤੇ ਬੌਲਾ ਚੋਇਆ ਰਹੇ ਚਾਰ ਕਿਲੋ।
ਹਾਂ ਠੀਕ ਆ। ਤੇ ਬੋਲਾ ਚੋਇਆ ਚਾਰ ਕਿਲੋ ਬੋਲਾ ਕੱਢ ਲਿਆ।
ਹਾਂ, ਤੇ ਵੱਛੀ
ਤੇ ਭਾਊ ਦੁੱਧ ਕਿੰਨਾ ਦੇ ਜੂਗੀ?
ਇਹ ਤਾਂ ਆਪਾਂ ਅੰਦਾਜ਼ਾ ਲਾਉਣਾ ਇਹਦਾ
ਆਈਡੀਆ ਲਾਵੇ ਕੋਈ ਭੈਣ ਭਰਾ। ਭਾਊ ਥਣ ਥੁਣ ਬਹੁਤ ਚੰਗਾ ਕੱਢਿਆ,
ਵੀਹ ਕਿਲੋ। ਹਾਂ, ਚਵਾਈ ਬੜੀ, ਸੀਲ ਬੜੀ।
ਕੱਦ ਬਹੁਤ ਆ।
ਹਾਂ, ਤੇ ਸੂਈ ਕਰਕੇ ਨਵਾਈ ਹੋਈ ਨਹੀਂ
ਨਹੀਂ ਠੀਕ ਆ। ਤੇ ਹਾਂ ਤੇ ਕੇਰਾ ਹੁਣ ਮੰਨ ਕੇ ਚਲੋ ਮਗਰ ਵੀ ਬੱਚਾ ਵੱਛੀ ਦੇਗੀ ਤੇ ਜੇਰ ਜੂਰ ਪੈ ਗਈ ਨਾ, ਕਿਉਂਕਿ ਗਾਂ ਗਰਮੀ ਆ ਤੇ ਜੇਰ ਜੂਰ ਪਵਾ ਲੈਣੀ ਸੀ ਇਹਦੀ।
ਮਗਰੇ ਬੱਚੇ ਆਇਆ ਸਭ। ਨਹੀਂ ਨਹੀਂ, ਆਵੇ ਜੇਰ ਉੱਤੇ ਪਈ ਇਹਦੀ।
ਅੱਛਾ ਓਕੇ, ਰੱਖੀ ਬੈਠਾ ਜੇ?
ਆਹੋ ਆਹੋ, ਇਹ ਸਾਰਾ ਕੁਝ ਆਪਾਂ ਇਹ ਖੜਾ
ਨਹੀਂ ਠੀਕ ਆ, ਓਕੇ ਆ।
ਜੇਰ ਤਾਂ ਸਟਾਉਣੀ ਆਪਣੇ ਕੋਲ ਸਾਰੀ ਬੈਠ ਚੰਗੀ
ਮੂੰਹ ਬਹੁਤ ਸੋਹਣਾ ਵੈੜਦਾ ਹਨਾ। ਮਗਰ ਵੱਛੀ ਆ ਗਈ।
ਮਗਰ ਬੱਚੇ
ਥਣ ਬੜਾ ਗੁੱਲੇ ਵਾਲਾ ਕੱਢਿਆ ਪਹਿਲਣ ਵੈੜ ਨੇ, ਕਰਮਾਂ ਵਾਲੀ ਨੇ ਯਾਰ। ਇਹ ਕੀ ਗੱਲ ਲੱਤ ਜੀ ਨੱਪਦੀ ਆ?
ਇਹ ਆਈ ਟਾਟਾ ਤੇ ਨਾ ਪੈਰ ਜੇ ਕਸੇ ਪਏ ਗਾਂ ਦੇ।
ਹਾਂ ਤਾਂ ਠੀਕ ਆ ਠੀਕ ਆ ਠੀਕ। ਇਹਨਾਂ ਦੋ ਦਿਨ ਕੱਚੇ ਬੰਨੇ ਅਗਲਾ ਹਨਾ, ਫਿਰ ਹੋ ਜੂ ਸੈੱਟ।
ਆਹਾ, ਉਹ ਸੈੱਟ ਹੀ ਆ ਇਹਦੇ ਸੂਈ ਸਾਈ ਕਰਕੇ ਨਾ ਗਾਂ।
ਕੇਰਾ ਹਜੇ ਤੈਂ ਜੀ ਮਾਰੀ ਆ।
ਹਾਂ, ਤੈ ਜੀ ਮਾਰੀ।
ਤੇ ਭਾਊ ਇਹਦਾ ਰੇਟ ਕੀ ਰਹੂਗਾ? ਹੋ ਜਾ ਪੁੱਤ ਗਾਂ
ਰੇਟ ਆਪਾਂ ਦੇਣ ਲੈਣ ਵਾਲਾ ਹੀ ਕਰ ਦੇਣਾ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ ਦੀ।
ਆ
ਤੇ ਹੋ ਜੂ ਪਿਆਰ ਮੁਹੱਬਤ ਕੋਈ ਕਿ ਨਹੀਂ ਹੁੰਦਾ?
ਉਹ ਚ ਦੋ ਹਜ਼ਾਰ ਦਾ ਕਰ ਦਈਏ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ। ਨਹੀਂ ਠੀਕ ਆ, ਘਰ ਦੀ ਪਿੱਛੋਂ ਐਨੂੰ ਕਰਾਈਏ ਤਸੱਲੀ ਆਪਣੇ ਭੈਣਾਂ ਭਰਾਵਾਂ ਨੂੰ।
ਇਹ ਨਾ ਬੱਚੀ ਸਾ ਚਾਹੀ ਸੀਲ ਬੜੀ।
ਸੱਜਣੋ ਉਹ ਮੈਟ ਪੋਲਾ ਨਾ ਤਾਂ ਅੜ ਗਈ ਉੱਥੇ ਹੀ।
ਆਹੋ, ਮੈਂ ਤੇ ਮੈਂ ਤੇ ਵੀ ਲੜਦੀ ਇੱਧਰ।
ਹਾਂ ਨਹੀਂ ਠੀਕ ਆ ਭਾਊ ਜੀ, ਓਕੇ ਰਿਪੋਰਟ ਆ ਹਨਾ। ਅਠਵੰਜਾ ਹਜ਼ਾਰ ਦੀ ਦੋ ਵੱਛੀਆਂ ਹੀ ਆ।
ਅਠਵੰਜਾ ਹਜ਼ਾਰ ਦੀ ਕੋਈ ਦੋ ਦੋ ਤੇ ਸਾਰੀਆਂ ਗਰਮੀਆਂ ਦੁੱਧ ਦੇਣਾ ਇਹਨੇ।
ਵਾਹ, ਦੇਣਾ ਕਰਮ ਵਾਲੀ ਕਿੱਧਰ ਜਾਣ ਲੱਗੀ ਨਵਾਂ।
ਕੱਦ ਵੇ ਕਿੱਡਾ, ਵੀਹ ਕਿਲੋ ਤੋਂ ਮਰਦੀ ਨਹੀਂ।
ਹਾਂ, ਅਠਾਰਾਂ ਉੱਨੀ, ਅਠਾਰਾਂ ਉੱਨੀ ਤੋਂ ਤਾਂ ਜਾਂਦੀ ਨਹੀਂ, ਟੈਟ ਪੱਕੇ ਲੇਵੇ ਦੀ ਆ, ਦੋ ਦੋ ਕਿਲੋ ਦੁੱਧ ਤਾਂ ਥਣਾਂ 'ਚ ਹੀ ਆ ਜਾਣਾ।
ਆ ਜਾਂਦੀ ਨਹੀਂ ਰੇਟ ਆ ਆ ਜਾਣਾ ਇਹਨੇ। ਚਵਾਈ ਬੜੀ ਮੋਟੀ।
ਤੇ ਹੋਰ ਕੋਈ ਸੁਨੇਹਾ ਪੱਤਰ ਹੁਣ ਆਪਣੇ ਭੈਣਾਂ ਭਰਾਵਾਂ ਨੂੰ?
ਬਸ ਵਧੀਆ।
ਤੇ ਅੱਜ ਤੇਰੇ ਪਸ਼ੂ ਸਲੌਤ ਯੋਗ ਆ, ਕੋਈ ਸ਼ੱਕ ਨਹੀਂ। ਤੇ ਵਾਹਵਾ ਟਾਈਮ ਬਾਅਦ ਆਪਣੇ ਕੋਲੇ ਹੀਰੇ ਆਏ ਆ, ਝੋਟੀਆਂ ਆਉਂਦੀਆਂ ਰਹੀਆਂ, ਕਾਲੀਆਂ ਕੂਲੀਆਂ ਬਾਹਲੀਆਂ ਚੰਗੀਆਂ ਆਉਂਦੀਆਂ ਰਹੀਆਂ।
ਆਹੋ, ਮਾਲ ਨਾ ਕੁਲਦੀਪ ਸਿੰਘ, ਮਾਲ ਲੱਭਦਾ ਨਹੀਂ ਪਰ
ਨਹੀਂ ਭਾਊ, ਨੇੜੇ ਨਹੀਂ ਲੱਗਣ ਦਿੰਦਾ ਕੋਈ, ਕਰੀਏ ਕੀ, ਇੱਕ ਮੁੱਲ ਭੈੜਾ ਕਰਨ ਲੱਗ ਗਏ ਲੋਕ, ਕੋਈ ਸ਼ੱਕ ਨਹੀਂ।
ਇੱਕ ਗਰਮੀ ਬੜੀ ਆ ਤੇ ਆ ਤੇ ਅੱਕੇ ਸੜੇ ਜਾਈਦਾ, ਅਗਲੇ ਤਾਂ ਲੋਕੀ ਮੁੱਲ ਜਾ ਕੇ ਡੇਢ ਕਰ ਲੈਂਦੇ, ਦੋ ਕਰ ਲੈਂਦੇ।
ਹਾਂ ਭਾਊ, ਲੱਖ ਤਾਂ ਕੁਛ ਚੀਜ਼ ਹੀ ਨਹੀਂ ਸਮਝਦਾ ਅਗਲਾ, ਕਰੀਏ ਕੀ।
ਨਾ ਨਾ, ਮਾਮੂਲੀ ਮਹੀਂ ਦਾ ਲੱਖ ਲੱਖ ਵੀ
ਮੈਂ ਹੁੰਦੀ ਆ ਸੱਤਰ ਹਜ਼ਾਰ ਦੀ ਤੇ ਕਹਿੰਦੇ ਲੈਣਾ ਲੱਖ ਆ, ਤੇ ਉੱਥੇ ਬੰਦਾ ਕੀ ਕਰੂਗਾ?
ਆ। ਆ ਜਿਹੜੇ ਆਪਾਂ ਮੁੱਲ ਕੀਤੇ ਆ ਨਾ, ਇਹ ਕਿਸੇ ਘਰ ਵਾਲੇ ਕਰਨੇ ਹੀ ਨਹੀਂ।
ਹਾਂ, ਨਹੀਂ ਕਰਨੇ ਉਹਨਾਂ ਨੇ ਤਾਂ ਡਬਲ ਕਰਨੇ ਆ, ਕੋਈ ਸ਼ੱਕ ਨਹੀਂ।
ਹਾਂ।
ਲਓ ਵੀ ਸੱਜਣੋ, ਇਹ ਆ ਭਾਊ ਸੁਖਦੇਵ ਸਿੰਘ ਬਲਟੋਏ ਕੋਲੇ ਅੱਜ ਪੰਜ ਟੌਪ ਦੇ ਪਸ਼ੂ, ਤੇ ਆਪਾਂ ਜਾਣਕਾਰੀ ਲੈ ਲਈ ਆ, ਤੇ ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ, ਤੁਸੀਂ ਵੀਡੀਓ ਨੂੰ ਜਿਹੜਾ ਸੱਜਣੋ ਐਂਡ ਤੱਕ ਵੇਖਿਆ ਤੇ ਇੰਨਾ ਪਿਆਰ ਸਤਿਕਾਰ ਦਿੰਦੇ ਆ। ਤੇ ਮਿਲਦੇ ਆ ਅੱਗੇ ਕੋਈ ਤੁਹਾਡੇ ਜਲਦ ਕਿਸੇ ਨਵੀਂ ਵੀਡੀਓ ਤੇ ਕਿਸੇ ਨਵੀਂ ਅਪਡੇਟ ਦੇ ਨਾਲ। ਅੱਜ ਨੀਲੀ ਰਾਵੀ ਖਰੀਦਣੀ ਆ ਤੇ ਭਾਊ ਕੋਲੇ ਆ ਜਾਓ, ਬੂਰੀ ਵੀ ਨਾਲ ਆ ਤੇ ਕਾਲੀ ਵੀ ਨਾਲ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।